ਤਕਰੀਬਨ ਡੇਢ ਸਾਲ ਪਹਿਲਾਂ ਚੰਗੇ ਭਵਿੱਖ ਦੀ ਤਲਾਸ਼ ਵਿੱਚ ਇੰਗਲੈਂਡ ਗਏ ਪਿੰਡ ਲੱਖਣਕੇ ਪੱਡਾ ਦੇ ਤੇਈ ਸਾਲਾ ਨੌਜਵਾਨ ਹਰਮਨਜੋਤ ਸਿੰਘ ਪੁੱਤਰ ਸਵਰਗੀ ਕੁਲਵੰਤ ਸਿੰਘ ਦੀ ਇੰਗਲੈਂਡ ਦੇ ਸ਼ਹਿਰ ਹੈਡਰਸਫੀਲਡ ਦੇ ਹਸਪਤਾਲ ਵਿਖੇ ਮੌਤ ਹੋ ਗਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਲੱਖਣਕੇ ਪੱਡਾ ਦੇ ਮੈਂਬਰ ਪੰਚਾਇਤ ਜਸਵੰਤ ਵਿਰਲੀ ਨੇ ਦੱਸਿਆ ਕਿ ਉਹ ਉੱਥੇ ਬ੍ਰੈਡਫੋਰਡ ਸ਼ਹਿਰ ਵਿਖੇ ਰਹਿੰਦਾ ਸੀ ਅਤੇ ਉੱਥੇ ਹੀ ਆਪਣੇ ਮਾਲਕ ਦੇ ਕੋਲ ਕੰਮ ਕਰਦਾ ਸੀ, ਜਿੱਥੇ ਉਸ ਨੂੰ ਉਸ ਦੇ ਦੋਸਤਾਂ ਵੱਲੋਂ ਸ਼ੱਕੀ ਹਾਲਾਤ 'ਚ ਜ਼ਖਮੀ ਹੋਇਆ ਮਿਲਿਆ ਤੇ ਉਸ ਨੂੰ ਉਕਤ ਸ਼ਹਿਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਬੀਤੀ ਸਤਾਈ ਫਰਵਰੀ ਨੂੰ ਉਸ ਦੀ ਮੌਤ ਹੋ ਗਈ। ਤੇ ਅੱਜ ਸਥਾਨਕ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਅਠਤਾਲੀ ਸੌ ਪੌਂਡ ਖਰਚ ਕੇ ਐਨ ਆਰ I ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਯਤਨਾਂ ਸਦਕਾ ਉਸ ਦੀ ਮ੍ਰਿਤਕ ਦੇਹ ਰਾਜਾਸਾਂਸੀ ਦੇ ਏਅਰਪੋਰਟ ਪੁੱਜੀ ਤੇ ਖੁਦ ਮੰਤਰੀ ਕੁਲਦੀਪ ਧਾਲੀਵਾਲ ਮ੍ਰਿਤਕ ਦੇਹ ਨੂੰ ਰਿਸੀਵ ਕਰਨ ਪੁੱਜੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉਪਰੰਤ ਬਾਅਦ ਦੁਪਹਿਰ ਪਿੰਡ ਲੱਖਣਕੇ ਪੱਡਾ ਸ਼ਮਸ਼ਾਨ ਘਾਟ ਵਿਖੇ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਅੰਤਿਮ ਸੰਸਕਾਰ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਸ ਦੇ ਮੌਤ ਦੇ ਕਾਰਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਜ਼ਿਕਰਯੋਗ ਹੈ ਕਿ ਹਰਮਨਜੋਤ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਮਾਤਾ ਸਿਲਾਈ ਦਾ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਸੀ ਤੇ ਚੰਗੇ ਭਵਿੱਖ ਲਈ ਹਰਮਨਜੋਤ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ।
ਇਹ ਹਰਮਨਜੋਤ ਤਕਰੀਬਨ ਡੇਢ ਸਾਲ ਪਹਿਲਾਂ ਇਹ ਇੰਗਲੈਂਡ ਗਿਆ ਸੀ ਅ, ਪੱਚੀ ਲੱਖ ਕਰਜ਼ਾ ਚੱਕ ਕੇ। ਇਸ ਦੇ ਫਾਦਰ ਦੀ ਛੇ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਇਹ ਰੋਜ਼ਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ। ਬਾਰਾਂ ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ, ਮੈਸੇਜ ਛੱਡੇ, ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਹੇ। ਉਹ ਲਾਸਟ ਦੋ ਚੁਤਾਲੀ ਕਦੇ ਕਦੇ ਦਾ ਸੀਨ ਆ ਰਿਹਾ ਸੀ। ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ ਅੱਠ ਦਸ ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ। ਤੇ ਉਹ ਕਹਿੰਦੇ ਵੀ ਦੱਸੋ ਕੀ ਗੱਲ ਹੋਈ ਉਹਨੂੰ। ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ, ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ। ਮਾਲਕ ਨੇ ਨੇ ਕਿਹਾ ਕਿ ਉਹ ਅਹ, ਜਦੋਂ ਪੁੱਛਿਆ ਵੀ ਹਸਪੀਟਲ ਤੇ ਹਾਲਤ ਤਾਂ ਦੱਸੋ ਵੀ ਮੈਂ ਇੰਨੀ ਦੇਰ ਤੋਂ ਇਦਾਂ ਘਬਰਾਈ ਪਈ ਆ ਤੇ ਮੈਂ ਇਕੱਲੀ ਔਰਤ ਆ, ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਉਹ ਦੱਸ ਸਕਦੇ ਆ, ਹੋਰ ਕਿਸੇ ਨੂੰ ਦੱਸਦੇ ਨਹੀਂ। ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ। ਫਿਰ ਅਠਾਰਾਂ ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ। ਫਿਰ ਅਸੀਂ ਅਹ, ਡਾਕਟਰ ਧਰਮਵੀਰ ਗਾਂਧੀ, ਕੁਲਦੀਪ ਧਾਲੀਵਾਲ, ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਬਕਾ ਕੌਂਸਲਰ, ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬਾਡੀ ਮੰਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮਤਲਬ ਦਿਵਾਉਣ ਵਾਸਤੇ ਮਤਲਬ ਅਹ, ਆਪਣਾ ਚਿੱਠੀ ਪੱਤਰ ਪੱਤਰ ਵਿਹਾਰ ਜਿਹੜਾ ਸ਼ੁਰੂ ਕੀਤਾ। ਤੇ ਅੱਜ ਵੀ ਕੁਲਦੀਪ ਧਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਾਇਤਾ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਬਾਡੀ ਪਿੰਡ ਪਹੁੰਚੀ ਆ ਤੇ ਸਾਰਾ ਜਿਹੜਾ ਪਿੰਡ ਆ ਉਹ ਗਮਗੀਨ ਹਾਲਤ 'ਚ ਆ।
ਕਿਹੜੇ ਏਅਰਪੋਰਟ ਤੇ ਬੋਡੀ ਆਈ ਤੇ ਕੋਈ ਮੰਤਰੀ ਆਇਆ ਉੱਥੇ ਰਿਸੀਵ ਕਰਨ?
ਉੱਥੇ ਕੁਲਦੀਪ ਧਾਲੀਵਾਲ ਰਿਸੀਵ ਕਰਨ ਆਏ ਸੀਗੇ।
ਠੀਕ ਹੈ।
ਜਿਹੜਾ ਤੁਹਾਡਾ ਬੱਚਾ ਸੀਗਾ, ਕਿਹੜੀ ਕੰਟਰੀ ਸੀਗਾ?
ਇਹ ਇੰਗਲੈਂਡ ਦੇ ਵਿੱਚ।
ਤੇ ਮੌਤ ਜਿਹੜੀ ਆ ਕਿਹਨਾਂ ਹਾਲਾਤਾਂ 'ਚ ਹੋਈ ਸੀਗੀ?
ਉਹ ਇਸ ਦੀ ਜਿਹੜੀ ਹੈ ਅਹ, ਇਸ ਦੀ ਉਹ ਬੋਡੀ ਮਿਲੀ ਹੈ, ਮਤਲਬ ਇਹ ਬੇਹੋਸ਼ੀ ਹਾਲਤ ਦੇ ਵਿੱਚ ਇਹ ਸ਼ਹਿਰ ਚੋਂ ਮਿਲਿਆ। ਉਸ ਉਸ ਤੋਂ ਬਾਅਦ ਇਸ ਨੂੰ ਜਦੋਂ ਹਸਪੀਟਲ 'ਚ ਵੀ ਅਹ, ਮਤਲਬ ਕੁਝ ਲੋਕ ਸਾਡੇ ਨੋਨ ਬੰਦੇ ਜਾਂਦੇ ਰਹੇ ਆ ਤੇ ਉਹ ਅਠਾਰਾਂ ਤਰੀਕ ਨੂੰ ਉਹਨਾਂ ਨੇ ਡੈਥ ਜਿਹੜੀ ਆ ਉਹ ਡਿਕਲੇਅਰ ਕਰਤੀ ਸੀ। ਵੈਂਟੀਲੇਟਰ ਤੇ ਸੀ ਉਹ।
ਹੁਣ ਕੀ ਮੰਗ ਕਰਦੇ ਹੋ ਅੱਗੇ ਜਿਹੜੀ ਕਾਰਵਾਈ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਦੀ ਜਿਹੜੀ ਆ ਅ, ਭਾਰਤੀ ਹਾਈ ਕਮਿਸ਼ਨਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਦੀ ਜਿਹੜੀ ਮੌਤ ਦੀ ਜਾਂਚ ਹੋਣੀ ਚਾਹੀਦੀ ਆ। ਮਾਲਕ ਜਿਹੜਾ ਉਹ ਸ਼ੱਕੀ ਘੇਰੇ 'ਚ ਆ ਕਿ ਉਸ ਦਾ ਜਦੋਂ EMPLOYER ਦੀ ਡੈਥ ਹੁੰਦੀ ਆ, EMPLOYEE ਦੀ ਡੈਥ ਹੁੰਦੀ ਆ, ਤੇ ਉਹ ਜਿਹੜਾ ਉਹ ਬੰਦਾ ਸਾਡੇ ਪਰਿਵਾਰ ਦੇ ਨਾਲ ਕੋਈ ਸਹਾਇਤਾ ਕਰਦਾ, ਕੋਈ ਹੈਲਪ ਕਰਦਾ, ਉਸਨੇ ਕੋਈ ਹੈਲਪ ਨਹੀਂ ਕੀਤੀ, ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਚਾਹੁੰਦੇ ਹਾਂ ਕਿ ਭਾਰਤ ਸਰਕਾਰ, ਪੰਜਾਬ ਸਰਕਾਰ ਵੀ ਤਾਂ ਕਿ ਸਾਡੀ ਹੈਲਪ ਕਰੇ ਪਰਿਵਾਰ ਦੀ। ਪੱਚੀ ਲੱਖ ਕਰਜ਼ਾ ਚੱਕ ਕੇ ਜਿਹੜਾ ਇਹ ਬਾਹਰ ਗਿਆ ਹੋਇਆ ਸੀ ਬੱਚਾ। ਉਸ ਦੀ ਮਾਤਾ ਮਤਲਬ ਇੱਕ ਕੱਪੜੇ ਸਿਉਂ ਕੇ ਗੁਜ਼ਾਰਾ ਕਰਦੀ ਆ ਔਰ ਇਸ ਪਰਿਵਾਰ ਦਾ ਬੜਾ ਯੋਗਦਾਨ ਆ ਕਿ ਇਸ ਦੇ ਦਾਦਾ ਜੀ ਸਾਡੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਮੱਖਣ ਸਿੰਘ ਜੀ ਰਹਿ ਚੁੱਕੇ ਆ। ਅੱਜ ਉਹ ਪਿੰਡ ਦੀਆਂ ਨਾਲੀਆਂ ਗਲੀਆਂ ਉਹਨਾਂ ਦੀ ਰਹਿਨਮਾਈ ਹੇਠ ਔਰ ਕਾਮਰੇਡ ਜੈਮਲ ਪੱਡਾ ਨੇ ਰਲ ਕੇ ਨੌਜਵਾਨ ਭਾਰਤ ਸਭਾ ਬਣਾ ਕੇ ਇਹ ਸਾਰਾ ਕੋਈ ਕੰਮ ਜਿਹੜਾ ਪਿੰਡ ਦੇ ਵਿੱਚ ਕਰਵਾਇਆ ਸੀ।
ਓਕੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਜੋ ਇਹ ਘਟਨਾ ਵਾਪਰੀ ਹੈ, ਇਹਦੀ ਤੇ ਜਿੰਨੀ ਨਿੰਦਿਆ ਕੀਤੀ ਜਾ ਸਕੇ ਥੋੜ੍ਹੀ ਹੈ, ਕਿਉਂਕਿ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ। ਫਾਦਰ ਸਾਹਿਬ ਦੀ ਇਹਦੀ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇੱਕੋ ਸਹਾਰਾ ਸੀ, ਉਹ ਵੀ ਦੁਨੀਆ ਤੋਂ ਚਲੇ ਗਿਆ। ਇਸ ਵੇਲੇ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਵੀ ਕੋਈ ਸ਼ਬਦ ਨਹੀਂ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਤੇ ਆ ਹੌਸਲਾ ਦਈਏ, ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤਾਂ ਉਹਨੂੰ ਕਹੋਗੇ ਵੱਡਾ ਹੋ ਜਾਊਗਾ, ਤੇ ਇਹ ਤੇ ਆਖਰੀ ਬੱਚਾ ਸੀ ਇਹਨਾਂ ਦਾ ਜੋ ਇਸ ਸੰਸਾਰ ਤੋਂ ਚਲ ਗਿਆ। ਸੋ ਅੱਜ ਉਹਦਾ ਸੰਸਕਾਰ ਕੀਤਾ। ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ। ਧੰਨਵਾਦ ਕਰਦੇ ਹਾਂ ਅਸੀਂ ਕੁਲਦੀਪ ਸਿੰਘ ਦਾ, ਧਰਮਵੀਰ ਗਾਂਧੀ ਜੀ ਦਾ, ਸਾਡੇ ਪਿੰਡ ਦੇ ਜਿਹੜੇ ਇਕਬਾਲ ਪੱਡਾ, ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦੇ ਯਤਨਾਂ ਸਦਕੇ ਇਹ ਸਾਨੂੰ ਜਿਹੜਾ ਵਾ ਦਰਸ਼ਨ ਨਸੀਬ ਹੋਏ ਆ।
ਇਕਬਾਲ ਪੱਡਾ।
ਸੋ ਮਹਾਰਾਜ ਦਾ ਭਾਣਾ ਹੈ, ਮੰਨਣਾ ਪੈਣਾ। ਇੱਥੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈ। ਜੋ ਸਤਿਗੁਰ ਨੇ ਕੀਤਾ ਉਹ ਸਵੀਕਾਰ ਕਰਾਂਗੇ। ਵਾਹਿਗੁਰੂ ਜੀ।
ਜਿਹੜੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ, ਇਹਦੀ ਮੌਤ ਦੇ ਕੀ ਕਾਰਨ ਸਾਹਮਣੇ ਆਏ ਆ?
ਦੇਖੋ ਜੀ, ਇਹ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹ ਸਪਸ਼ਟ ਕਰ ਸਕਦੀ ਆ। ਹੁਣ ਮੈਂ ਐਵੇਂ ਆਪਣੇ ਵੱਲੋਂ ਕਹੀ ਜਾਂ ਵੀ ਇਸ ਤਰ੍ਹਾਂ ਵਾ, ਉਸ ਤਰ੍ਹਾਂ ਵਾ, ਇਹ ਸਸਪੈਂਸ ਵਿੱਚ ਗੱਲ ਹਜੇ ਆ। ਉਹ ਉਸ ਗਵਰਨਮੈਂਟ ਨੂੰ ਪਤਾ ਹੋ ਮੈਡੀਕਲ।
ਉੱਥੇ ਤੁਹਾਡਾ ਕੋਈ ਰਿਸ਼ਤੇ ਹੈ ਹੈ ਜਿਹੜਾ ਉੱਥੇ ਕਾਨੂੰਨੀ ਕਾਰਵਾਈ ਕੋਈ ਕਰ ਰਿਹਾ?
ਹਾਂ, ਹੈਗੇ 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 ਕਰਨਗੇ ਕਾਰਵਾਈ, ਪਰ ਪੂਰੀ ਉਹਦਾ ਇਨਕੁਆਇਰੀ ਹੋਊਗੀ, ਪੂਰਾ ਉਹਦੇ ਵਿੱਚ ਪੜਤਾਲ ਕਰਕੇ ਜਿਹੜੀ ਸੱਚ ਸਾਹਮਣੇ ਲਿਆਂਦਾ ਜਾਊਗਾ।
ਕੀ ਮੰਗ ਕਰਦੇ ਆ?
ਮੰਗ ਇਹ ਹੈ ਵੀ ਇਹਦੀ ਜਿਹੜੀ ਡੈਥ ਹੋਈ ਹੈ, ਸੱਚ ਸਾਹਮਣੇ ਆਉਣਾ ਚਾਹੀਦਾ।
ਕਾਰਨ ਸਾਹਮਣੇ ਆਉਣੇ ਚਾਹੀਦੇ।
ਹਾਂਜੀ, ਕਾਰਨ ਕਿਉਂ ਕਿਉਂ ਮੌਤ ਹੋਈ ਆ, ਕਿੱਦਾਂ ਹੋਈ ਆ, ਕਿਵੇਂ ਹੋਈ ਆ, ਉਹ ਸਾਰਾ ਆਉਣਾ ਚਾਹੀਦਾ ਸਾਹਮਣੇ, ਕਿਉਂਕਿ ਮਾਤਾ ਨੂੰ ਤਾਂ ਹੌਸਲਾ ਤਸੱਲੀ ਤਾਂ ਹੀ ਹੋਣੀ ਆ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਸ ਜਹਾਨ ਦੇ ਉੱਤੋਂ।
ਜੀ ਜੀ
ਇਸ ਕਰਕੇ ਉਹਦਾ ਪੜਤਾਲ ਹੋਣੀ ਚਾਹੀਦੀ ਹੈ। ਹਾਂਜੀ, ਬਾਕੀ ਠੀਕ ਹੈ, ਸਾਰਿਆਂ ਨੂੰ ਦੁੱਖ ਹੈ ਇਸ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਕੁਲਵੰਤ ਸਿੰਘ ਸਾਡੇ ਪਿੰਡ ਦਾ ਇਸ ਬੱਚੇ ਦਾ ਡੈਡੀ ਹੈ। ਕੁਲਵੰਤ ਸਿੰਘ ਦਾ ਇਕਲੌਤਾ ਇਹ ਬੇਟਾ, ਮਾਂ ਦਾ ਇਕਲੌਤਾ ਪੁੱਤ ਸੀਗਾ, ਭੈਣ ਦਾ ਇਕੱਲਾ ਭਰਾ ਸੀਗਾ। ਪਰਿਵਾਰ ਕੋਲ ਜਿਹੜਾ ਹੈ ਇਹ- ਇਸ ਸਦਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ। ਜਿਹੜੀ ਮੌਤ ਹੈ ਬ- ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੁਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ। ਜੇ ਇਸ ਬੱਚੇ ਨੂੰ ਇੱਥੇ ਕੋਈ ਰੁਜ਼ਗਾਰ ਮੁਹੱਈਆ ਹੋ ਜਾਂਦਾ, ਹੋ ਸਕਦਾ ਇਹ ਵਿਦੇਸ਼ ਨਾ ਜਾਂਦਾ। ਵਿਦੇਸ਼ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਹੈ, ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਉੱਥੇ ਵੀ ਕੋਈ ਸਹੀ ਤਰੀਕੇ ਨਾਲ ਰੁਜ਼ਗਾਰ ਮਿਲਦਾ ਨਹੀਂ ਹੈ। ਉਸ ਦੇ ਵਿੱਚ ਵੀ ਲੱਗਦਾ ਵੀ ਕਾਫੀ ਸਮਾਂ ਬੱਚਾ ਉੱਥੇ ਰੁਜ਼ਗਾਰ ਤੋਂ ਵੀ ਵਾਂਝਾ ਰਿਹਾ ਹੈ। ਤੇ ਜਿਹੜੀ ਮੌਤ ਹੈ ਇਹ ਤੇ ਉੱਥੇ ਦੇ ਜਿਹੜੇ ਕਾਰਨ ਮੈਡੀਕਲ ਰਿਪੋਰਟ ਦੇ ਆਧਾਰ ਤੇ ਹੋਊਗਾ। ਪਰ ਜੇ ਸਾਨੂੰ ਇੱਥੇ ਕੋਈ ਰੁਜ਼ਗਾਰ ਅੱਛੇ ਮਿਲਣ, ਸਾਡੇ ਨੌਜਵਾਨ ਜਿਹੜੇ ਹੈ ਉਹ ਵਿਦੇਸ਼ ਵਿੱਚ ਇਸ ਤਰ੍ਹਾਂ ਨਾ ਨਾ ਜਾਣ। ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਇਹ ਵਿਚਾਰਿਆਂ ਦਾ ਕੋਈ ਰੁਜ਼ਗਾਰ ਦਾ ਹੋਰ ਸਾਧਨ ਨਹੀਂ ਹੈ, ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾਂ ਕੋਈ ਸ- ਜਰੀਆ ਨਹੀਂ ਸੀਗਾ ਕੋਈ। ਇਹ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਡੀਆਂ ਹੈਗੀਆਂ ਕਾਫੀ ਅ, ਵਿਦੇਸ਼ਾਂ ਦੇ ਵਿੱਚ, ਇੱਕ ਸਰਕਾਰ ਇਸ ਦੇ ਪ੍ਰਤੀ ਕੋਈ ਤਹਿ ਤੱਕ ਜਾ ਕੇ ਕੋਈ ਇਹੋ ਜਿਹਾ ਅ, ਅ, ਨਿਯਮ ਜਿਹੜੇ ਆ ਕੋਈ ਤੈਅ ਕਰਨ ਕਿ ਬੱਚਿਆਂ ਨੂੰ ਕੁਝ ਇੱਥੇ ਰੁਜ਼ਗਾਰ ਮਿਲੇ। ਕੁਝ ਜਿਹੜੀ ਇਸ ਤਰ੍ਹਾਂ ਦੀ ਅਨਸਰਟਨ ਮੌਤ ਹੋ ਜਾਂਦੀ ਹੈ, ਪਰਿਵਾਰ ਦੇ ਵਸੀਲੇ ਲਈ ਜਿਹੜੀ ਆ ਉਸ ਦੀ ਕੋਈ ਪੈਨਸ਼ਨ ਵਗੈਰਾ ਜਿਹੜੀ ਹੈ ਉਹ ਜ਼ਰੂਰ ਕੋਈ ਇਹਨਾਂ ਨੂੰ ਜਿਹੜਾ ਹੈਗਾ ਉਹ ਮਿਲਣੀ ਚਾਹੀਦੀ ਹੈਗੀ ਆ। ਤੋ ਸੋ ਇਹ ਦੁੱਖ ਦੀ ਘੜੀ ਹੈ, ਸਾਰਾ ਨਗਰ, ਸਾਰਾ ਇਲਾਕਾ ਇਸ ਪਰਿਵਾਰ ਦੇ ਨਾਲ ਹੈ। ਸੋ ਇਹੋ ਕਹਿੰਦੇ ਹੋਏ ਸਾਰਿਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।